ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸਵੈ ਸ੍ਰੀ ਮੁਖ ਬਹਾਗ ਮਹੱਲਾ ਪੰਜਵਾਂ। ਆਦਿ ਪੁਰਖ ਕਰਤਾਰ ਕਰਨ ਕਾਰਨ ਸਭ ਆਪੈ, ਸਰਬ ਰਿਓ ਭਰਪੂਰ ਸਗਲ ਘਟ ਰਿਓ ਵਿਆਪੈ। ਵਿਆਪਤ ਦੇਖੀਐ ਜਗਤ ਜਾਣੈ, ਕੌਣ ਤੇਰੀ ਗਤ। ਸਰਬ ਕੀ ਰਖਾ ਕਰੇ ਆਪੇ ਹਰ ਪਤ। ਅਬਨਾਸੀ ਅਵਗਤ ਆਪੇ ਆਪ ਉਤਪਤ। ਏਕੈ ਤੁਹ ਏਕਿਆ ਨਾਹੀ ਤੁਮ ਭਤ। ਹਰ ਅੰਤ ਨਾਹੀ ਪਾਰਾਵਾਰ, ਕੌਣ ਹੈ ਕਰੇ ਵਿਚਾਰ। ਜਗਤ ਪਿਤਾ ਹੈ ਸਰਬ ਪ੍ਰਾਨ ਕੋ ਆਧਾਰ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸੰਸਰ। ਇਕ ਜੀ ਕਿਆ ਬਖਾਨੈ। ਹੰਕੀ ਬਲ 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 ਸਦ ਬਲਹਾਰ। ਅੰਮ੍ਰਿਤ ਪਰਵਾਰ ਸਾਰਾ ਤੁਲ ਭੰਡਾਰ। ਪਰ ਪਰੇ ਹੀ ਤੇ ਪਰੇ ਅਪਰੇ ਅਪਾਰ ਪਰ। ਆਪਣੋ ਭਾਵਨ ਕਰ ਮੰਤਰ ਨਾ ਦੂਸਰੋ ਤਰ। ਓਪਤ ਪਰਲੋ ਏਕੈ ਨਿਮਖ ਤੂੰ ਕਰ। ਆਣ ਨਾਹੀ ਸੰਸਰ ਉਜਿਆਰੋ। ਨਿਰਮਰ ਕੋਟ ਪ੍ਰਾਸ਼ਤ ਜਾਏ, ਨਾਮ ਲਿਏ ਹਰ ਹਰ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸੰਸਰ ਏਕ। ਜੀ ਕਿਆ ਬਖਾਨੈ। ਹਾਕੀ ਬਲ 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 ਸਾ ਬਲ ਸਦ ਬਲਹਾਰ। ਸਗਲ ਪਵਨ ਤਾਰੈ ਏਕ ਤੇ ਕੀਐ ਬਸਤਾਰੇ। ਪੂਰ ਰਹਿਓ ਸਰਬ ਮਹਿ ਆਪ ਹੈ ਨਰਾਰੇ। ਹਰ ਗੁਣ ਨਾਹੀ ਅੰਤ ਪਾਰੇ, ਜੀ ਜੰਤ ਸਭ ਤਾਰੈ। ਸਗਲ ਕੋ ਦਾਤਾ ਏਕੈ ਲਖ ਮੁਰਾਰੇ। ਆਪ ਹੀ ਤਰਨ ਤਾਰੇ, ਕੁਦਰਤ ਹੈ ਦਕਾਰੇ। ਵਰਨ ਚੈਨ ਨਾਹੀ ਮੁਖ ਨਾਮ ਸਾਰੇ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸੰਸਰ ਏਕ ਜੀ ਕਿਆ ਬਖਾਨੈ। ਹਾਕੀ ਬਲ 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 ਸਦ ਬਲਹਾਰ। ਸਰਬ ਗੁਣ ਨਿਦਾਨੰ ਕੀਮਤ ਨਾ ਗਿਆਨ ਧਿਆਨੰ। ਊਚੈ ਤੇ ਊਚੋ ਜਾਣੀਜੈ ਪ੍ਰਭ ਤੇਰੋ ਥਾਨ। ਮਨ ਤਨ ਤੇਰੋ ਪ੍ਰਾਨ ਏਕੈ ਸੂਤ ਹੈ ਜਹਾਨ। ਕਵਨ ਉਪਮਾ ਦੇਉ ਬੜੇ ਤੇ ਬਡਾਨੰ। ਜਾਣੈ ਕੌਣ ਤੇਰਾ ਭਿਉ। ਅਲਖ ਅਪਾਰ ਦੇਵ ਅਕਲ ਕਲ ਹੈ ਪ੍ਰਭ ਸਰਬ ਕੋ ਧਾਨ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸੰਸਰ।
ਏਕ ਜੀ ਕਿਆ ਬਖਾਨੈ। ਹਾਕੀ ਬਲ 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 ਸਦ ਬਲਹਾਰ। ਨਿਰੰਕਾਰ ਆਕਾਰ ਅਚਲ ਪੂਰਨ ਅਬਿਨਾਸੀ। ਹਰ ਕਵੰਤ ਅਨੰਤ ਰੂਪ ਨਿਰਮਲ ਵੇਗਾਸੀ। ਗੁਣ ਗਾਵੈ ਬੇਅੰਤ ਅੰਤ ਇਕ ਤਿਲ ਨਹੀਂ ਪਾਸੀ। ਜਾ ਕੋ ਹੋਹੈ ਕਿਰਪਾਲ ਸੋ ਜਨ ਪ੍ਰਭ ਤੁਮੈ ਮਿਲਾਸੀ। ਧੰਨ ਧੰਨ ਤੇ ਧੰਨ ਜਨ ਜਹ ਕਿਰਪਾਲ ਹਰ ਹਰ ਭਇਓ। ਹਰ ਗੁਰ ਨਾਨਕ ਜਨ ਪਰਸਿਓ ਸੇ ਜਨਮ ਮਰਨਾ ਤੁਹੂੰ ਤੇਰੇ ਹੋ। ਸਤ ਸਤ ਹਰ ਸਤ ਸਤ ਸਤੇ ਸਤ ਪਣੀਐ। ਦੂਸਰਿਆ ਨਾਵਰ ਪੁਰਖ ਪੁਰਾਤਨ ਸੁਣੀਐ। ਅੰਮ੍ਰਿਤ ਹਰ ਕੋ ਨਾਮ ਲੈਤ ਮਨ ਸੁਖ ਸਭ ਸੁਖ ਪਾਏ। ਜਹ ਰਸਨ ਚਾਖਿਓ ਤਹ ਤਾ ਜਨ ਤ੍ਰਿਪਤ ਗਾਏ। ਜੈ ਠਾਕਰ ਸੋ ਪ੍ਰਸੰਨ ਭਇਓ ਸਤ ਸੰਗਤ ਤੇ ਪਿਆਰ। ਹਰ ਗੁਰ ਨਾਨਕ ਜਨ ਪਸਰੇ ਤਿਨ ਸਭ ਕੁਲ ਕੀਓ ਉਧਾਰ। ਸੱਚ ਸਭਾ ਦੀਵਾਨ ਸਾ ਸੱਚੇ ਪੈ ਤਰਿਓ। ਸੱਚੇ ਤਖਤ ਨਿਵਾਸ ਸੱਚ ਤਪਾ ਵਸ ਕਰਿਓ। ਸੱਚ ਸਿਰਜਿਆ ਸੰਸਾਰ ਆਪ ਆਭੁਲ ਨਾ ਭੁੱਲਿਓ। ਰਤਨ ਨਾਮ ਅਪਾਰ ਕੀਮ ਨ ਪਵੈ ਅਮੁਲਿਓ। ਜੈ ਕਿਰਪਾਲ ਹੋਵੋ ਗੋਬਿੰਦ ਸਰਬ ਸੁਖ ਤਿਨੋ ਪਾਏ। ਹਰ ਗੁਰੂ ਨਾਨਕ ਜਨ ਪਰਸਿਓ ਤੇ ਬਹੁੜ ਫਿਰ ਜਾਉ ਨਾਏ। ਕੌਣ ਜੋਗ ਕੌਣ ਗਿਆਨ ਧਿਆਨ ਕੌਣ ਵਿਦ ਉਸਤਤ ਕਰੀਐ। ਸਿੱਧ ਸਾਧਕ ਤੇਤੀਸ ਕੋਰ ਤੀਰ ਕਿਮ ਨਾ ਪਰੀਐ। ਬ੍ਰਹਮਾਦਿਕ ਸਨਕਾਦ ਸਿੱਖ ਗੁਣ ਅੰਤ ਨ ਪਾਏ। ਅਗਹ ਗਇਓ ਨਹੀਂ ਜਾਏ ਪੂਰ ਸਰਬ ਰਿਓ ਸਮਾਏ। ਜਹ ਕਾਟੇ ਸਿਲਕ ਦਿਆਲ ਪ੍ਰਭ ਸੇ ਜਨ ਲਗੈ ਭਗਤੇ। ਹਰ ਗੁਰੂ ਨਾਨਕ ਜਨ ਪਰਸਿਓ ਤੇ ਈਤ ਉਤ ਸਦਾ ਮੁਕਤੈ। ਪ੍ਰਭ ਦਾਤਿਉ ਦਤਾਰ ਪਰਿਹੋ ਜਾਂਚ ਕੇ ਕਸਰਨਾ। ਮਿਲੈ ਦਾਨ ਸੰਤ ਰੈਣ ਜਹ ਲਗ ਭਵਜਲ ਤਰਨਾ। ਬੇਨਤ ਕਰੂੰ ਅਰਦਾਸ ਸੁਣੋ ਜੇ ਠਾਕਰ ਭਾਵੇ। ਦੇਹੁ ਦਰਸ ਮਨ ਚਾਉ ਭਗਤੇ ਹੋ ਮਨ ਠਹਿਰਾਵੇ। ਬਲਿਓ ਚਿਰਾਗ ਅੰਧਿਆਰ ਮਾਹੇ ਸਭ ਕਲ ਉਦਰੀ ਇਕ ਨਾਮ ਧਰਮ। ਪ੍ਰਗਟ ਸਗਲ ਹਰ ਪਉਣ ਮਾਹੇ ਜਨ ਨਾਨਕ ਗੁਰ ਪਾਰ ਬ੍ਰਹਮ। ਬਲਿਓ ਚਿਰਾਗ ਅੰਧਿਆਰ ਮਾਹੇ ਸਭ ਕਲ ਉਦਰੀ ਇਕ ਨਾਮ ਧਰਮ। ਪ੍ਰਗਟ ਸਗਲ ਹਰ ਪਉਣ ਮਾਹੇ ਜਨ ਨਾਨਕ ਗੁਰ ਪਾਰ ਬ੍ਰਹਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।